ਵਿੱਚ ਹੈ ਜੀ ਟੋਟਲ ਪਾਣੀ ਦੇ ਵਿੱਚ।
ਫਤਿਹਗੜ੍ਹ ਸਭਰਾ ਦੇ ਰਾਜੀ ਸਭਰਾ
ਪਿੰਡ ਸਾਰਾ ਵਿੱਚ ਹੈ ਜੀ ਟੋਟਲ।
ਤੇ ਟੋਟਲ ਪਾਣੀ 'ਚ ਸਾਰਾ ਜੀ।
ਰਾਜੀ ਸਭਰਾ, ਫੱਤੇ ਵਾਲਾ ਤੇ ਆਲੇ ਵਾਲਾ ਤਿੰਨ ਪਿੰਡ ਟੋਟਲ ਪਾਣੀ ਦੇ ਵਿੱਚ ਹੈ ਜੀ।
ਸੋ ਲੋਕੀ ਬਾਹਰ
ਇਹ ਇੱਥੋਂ ਜ਼ਮੀਨ ਚਲੀ ਜਾਂਦੀ 3 ਕਿਲੋਮੀਟਰ ਵਿੱਚ ਜੀ।
ਘਰਾਂ ਦੇ ਵਿੱਚ ਹੀ ਬੈਠੇ ਆ ਜੀ।
ਤੇ ਉੱਥੇ ਪਹੁੰਚ ਗਿਆ ਕੋਈ ਰਾਸ਼ਨ ਵਗੈਰਾ?
ਰਾਸ਼ਨ ਪਹੁੰਚੇ ਆ ਜੀ, ਰਾਸ਼ਨ
ਰਾਸ਼ਨ ਪਹੁੰਚਦਾ ਹੈ
ਰਾਸ਼ਨ ਪਹੁੰਚਦਾ ਰਹਿੰਦਾ ਜੀ।
ਪਹੁੰਚੇ ਆ।
ਮਗਰੋਂ ਸਾਨੂੰ ਪੈਲੀਆਂ ਪੱਧਰ ਕਰਨ ਵਾਸਤੇ
ਹਾਂਜੀ,
ਤੇ ਇੱਕ
ਬੀ
ਡੀਜ਼ਲ
ਅਚਾਰ ਤੇ ਤੂੜੀ ਤੇ ਬੀ ਖਾਦ
ਤੇ ਡੀਜ਼ਲ ਚਾਹੀਦਾ।
ਹਾਂ ਹਾਂ,
ਤੇ ਤੇਲ, ਜਿਹੜੀਆਂ ਜ਼ਮੀਨਾਂ ਖਰਾਬ ਹੋਈਆਂ ਉਹਨਾਂ ਵਾਸਤੇ ਚਾਹੀਦਾ।
ਉਹ ਕਦੋਂ ਤੁਹਾਨੂੰ ਚਾਹੀਦਾ, ਕਦੋਂ?
ਜਿੱਧਰ ਪਾਣੀ ਲੈ ਗਿਆ ਜੀ।
ਜਦੋਂ ਪਾਣੀ ਲੈ ਉਦੋਂ ਸਾਨੂੰ।
ਜਦੋਂ ਪਾਣੀ ਲੱਥ ਗਿਆ ਜੀ। ਅਚਾਰ ਵੀ ਉਦੋਂ ਚਾਹੀਦਾ ਜਦੋਂ ਪਾਣੀ ਲੱਥ ਗਿਆ ਜੀ।
ਹਾਂ ਜਾ, ਮੈਂ ਸਾਰਿਆਂ ਨੂੰ ਅੱਜ ਦੱਸਣਾ ਚਾਹੁੰਦਾ, ਸੁਣ ਲਓ ਬਾਈ ਜੀ, ਗੱਲ ਸੁਣ ਲਓ।
ਹਾਂਜੀ ਹਾਂਜੀ
ਹੀਰੋ ਸਾਹਿਬ ਨੂੰ ਮੈਂ ਮੇਰੇ ਨਾਲ ਲੈ ਕੇ ਆਇਆ।
ਹਾਂਜੀ,
ਜਦੋਂ ਪਾਣੀ ਲੱਥ ਗਿਆ, ਤੁਸੀਂ ਹੀਰੋ ਸਾਹਿਬ ਨੂੰ ਕੰਟੈਕਟ ਕਰ ਲਿਓ ਤੇ ਮੈਂ ਅਚਾਰ ਵੀ ਭੇਜੂੰਗਾ, ਤੂੜੀ ਵੀ ਭੇਜੂੰਗਾ, ਮੈਂ ਡੀਜ਼ਲ ਵੀ ਭੇਜੂੰਗਾ ਤੇ ਇੱਕ ਆਪਾਂ ਨੇੜੇ ਤੇੜੇ ਦੇ ਟਰੈਕਟਰ ਵੀ ਨਾਲ ਦੂਜੇ ਹਲਕਿਆਂ ਦੇ ਅਸੀਂ ਮੰਗਾ ਲਾਂਗੇ ਤੁਹਾਡੀ ਮਦਦ ਕਰਨ ਵਾਸਤੇ। ਤੇ ਜੇ ਉਹਦੇ ਬਾਅਦ ਤੁਹਾਨੂੰ ਬੀ ਵੀ ਭੇਜ ਦੂੰਗਾ ਮੈਂ, ਹੈਂ।
ਠੀਕ ਹੈ ਜੀ।
ਪਰ ਮੈਨੂੰ ਦੱਸ ਦਿਓ ਪਹਿਲੇ ਕਿ ਕਦੋਂ।
ਠੀਕ ਹੈ ਜੀ।
ਮੈਨੂੰ ਲੱਗਦਾ ਹਲੇ ਮਹੀਨਾ ਲੱਗੂਗਾ
ਹਾਂ, ਲੱਗ ਜਾ, ਮਹੀਨਾ ਲੱਗ ਜਾਣਾ।
ਹਾਂਜੀ, ਕੋਈ 15 ਮਹੀਨੇ 20 ਦਿਨ ਲੱਗ
ਹੈ।
ਹਾਂਜੀ, ਲੱਗ ਜਾਣੇ।
ਚਾਰਾ ਤਾਂ ਹੁਣ 10 ਦਿਨਾਂ ਬਾਅਦ ਚਾਹੀਦਾ ਜੀ। ਪਾਣੀ ਲੈ ਕੇ ਚਾਰਾ ਤਾਂ 10 ਦਿਨਾਂ ਬਾਅਦ ਸ਼ੁਰੂ ਅਸੀਂ ਸ਼ੁਰੂ ਕਰਵਾ ਦਿਆਂਗੇ ਜੀ।
ਤੁਸੀਂ ਮੈਨੂੰ ਲਿਸਟ ਦੇ ਦਿਓ, ਮੈਨੂੰ ਦੱਸ ਦਿਓ ਟੈਲੀਫੋਨ ਤੇ ਕਦੋਂ ਚਾਹੀਦਾ, ਮੈਂ ਟਰੱਕ ਭੇਜ ਦੂੰ ਉੱਥੇ।
ਠੀਕ ਹੈ ਪ੍ਰਧਾਨ, ਠੀਕ ਹੈ ਪ੍ਰਧਾਨ।
ਇੱਕ ਨਾ ਜੀ ਬੇਨਤੀ, ਉਹ ਸਾਡਾ ਗੁਰਦੁਆਰਾ ਸੀ ਪਿੰਡ ਦਾ ਤੇ ਰਾਈਸਪੁਰਾ ਦੇ ਵਿੱਚ ਆ ਗੁਰਦੁਆਰਾ ਪਾਣੀ ਚ,
ਤੇ ਰਾਜੀ ਸਭਰਾ ਵਿੱਚ ਹੈ ਜੀ।
ਹਾਂ ਹਾਂ,
ਉਹਦਾ ਬਰਾਂਡਾ ਜਾ ਪਿਆ ਇੱਕ ਵਾਰ ਚਾਰ
ਉਹ ਅਸੀਂ ਕੀ ਕਰਨਾ, ਤੁਸੀਂ ਦੱਸ ਦਿਓ ਹੀਰੋ ਸਾਹਿਬ ਨੂੰ, ਮੈਂ ਇਸ ਗੁਰੂ ਘਰ ਅਸੀਂ ਪਿੱਛੋਂ ਕਰਾ ਦੂੰਗਾ ਮੈਂ ਥੋੜਾ।
ਠੀਕ ਹੈ ਜੀ,
ਠੀਕ।
ਠੀਕ ਹੈ ਜੀ, ਠੀਕ ਹੈ।
ਹੋਰ ਕੋਈ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਦੇਖੋ ਬਹੁਤ ਵੱਡਾ ਨੁਕਸਾਨ ਹੋਇਆ। ਆਹ ਤੁਹਾਨੂੰ ਤੁਸੀਂ ਜਿਹੜੇ ਤੁਸੀਂ ਐਡਾ ਝੱਲ ਗਏ ਹੋ ਤੇ ਬਹੁਤ ਆਪਣੀ ਕੌਮ ਨੇ ਸਾਰੀ ਮਦਦ ਕੀਤੀ ਹੈ। ਤੋ ਇਸ ਕਰਕੇ ਮੈਂ ਹੁਣੀ ਜਥੇਦਾਰ ਜੀ ਨਾਲ ਗੱਲ ਕਰ ਰਿਹਾ ਸੀ, ਜਦੋਂ ਪਾਣੀ ਥੱਲੇ ਆਇਆ ਮੈਂ ਹੀਰੋ ਸਾਹਿਬ ਨੂੰ ਕਹਿੰਦਾ, ਤੁਸੀਂ ਹੀਰੋ ਸਾਹਿਬ ਦੱਸ ਦਿਓ, ਅਸੀਂ ਡੀਜ਼ਲ ਵੀ ਸੇਵਾ ਕਰਾਂਗੇ, ਟਰੈਕਟਰਾਂ ਦੀ ਵੀ ਸੇਵਾ ਕਰਾਂਗੇ, ਅਸੀਂ ਬੀ ਵੀ ਭੇਜਾਂਗੇ ਕਣਕ ਦਾ ਤੇ ਤੁਹਾਨੂੰ ਚਾਰਾ ਵੀ ਦੇਵਾਂਗੇ, ਤੂੜੀ ਵੀ ਭੇਜਾਂਗੇ ਤੇ ਡਾਕਟਰਾਂ ਦੀ ਟੀਮ ਵੀ ਭੇਜੂਗਾ ਮੈਂ ਇੱਥੇ। ਜੇ ਪਹਿਲੇ ਚਾਹੀਦੀ ਮੈਂ ਪਹਿਲੇ ਭੇਜ ਸਕਦਾ ਡਾਕਟਰਾਂ ਦੀ ਟੀਮ।
ਨਹੀਂ, ਇੱਥੇ ਡਾਕਟਰ ਟੀਮ ਇੱਕ ਲੱਗਿਆ ਹੋਇਆ, ਕੈਂਪ ਲੱਗਿਆ ਹੋਇਆ ਜੀ ਪਹਿਲਾਂ ਵੀ।
ਸਰ ਹੈਗੀ ਆ। ਹਾਂ, ਇੱਕ ਡੀ ਫਾਰ ਜਿਹੜਾ ਆਪਣਾ ਮੱਛਰ ਵਾਲੀ ਮਸ਼ੀਨਾਂ ਵੀ ਮੈਂ ਉਹ ਮੈਂ ਭੇਜ ਦੇਣਾ ਜਲਦੀ।
ਡੀ ਫੌਗ ਦੀਆਂ ਮਸ਼ੀਨਾਂ ਚਾਹੀਦੀਆਂ ਸਰ, ਮੱਛਰ ਤੋਂ ਜੀ।
ਸੋ ਜਦੋਂ ਪਾਣੀ ਥੱਲੇ ਆ ਗਿਆ, ਮੈਨੂੰ ਹੀਰੋ ਸਾਹਿਬ ਦੱਸ ਦਿਓ, ਮੈਂ ਵੀ ਉਸ ਟਾਈਮ ਗੇੜਾ ਮਾਰੂੰਗਾ।
ਵਿੱਚ ਹੈ ਜੀ ਟੋਟਲ ਪਾਣੀ ਦੇ
ਫਤਿਹਗੜ੍ਹ ਸਭਰਾ ਦੇ ਰਾਜੀ ਸਭਰਾ
ਪਿੰਡ ਵੀ
ਪਿੰਡ ਸਾਰਾ ਵਿੱਚ ਹੈ ਜੀ ਟੋਟਲ।
ਤੇ ਟੋਟਲ ਪਾਣੀ 'ਚ ਸਾਰਾ ਜੀ।
ਰਾਜੀ ਸਭਰਾ, ਫੱਤੇ ਵਾਲਾ ਤੇ ਆਲੇ ਵਾਲਾ ਤਿੰਨ ਪਿੰਡ ਟੋਟਲ ਪਾਣੀ ਦੇ ਵਿੱਚ ਹੈ ਜੀ।
ਸੋ ਲੋਕੀ ਬਾਹਰ
ਇਹ ਇੱਥੋਂ ਜ਼ਮੀਨ
ਘਰਾਂ 'ਚ ਬੈਠੇ,
ਘਰਾਂ ਦੇ ਵਿੱਚ ਹੀ ਬੈਠੇ ਆ ਜੀ।
ਚਲੀ ਜਾਂਦੀ 3 ਕਿਲੋਮੀਟਰ ਵਿੱਚ ਜੀ।
ਤੇ ਉੱਥੇ ਪਹੁੰਚ ਗਿਆ ਕੋਈ ਰਾਸ਼ਨ ਵਗੈਰਾ?
ਰਾਸ਼ਨ ਪਹੁੰਚੇ ਆ ਜੀ, ਰਾਸ਼ਨ
ਰਾਸ਼ਨ ਪਹੁੰਚਦਾ ਹੈ
ਰਾਸ਼ਨ ਪਹੁੰਚਦਾ ਰਹਿੰਦਾ ਜੀ।
ਪਹੁੰਚੇ ਆ।
ਮਗਰੋਂ ਸਾਨੂੰ ਪੈਲੀਆਂ ਪੱਧਰ ਕਰਨ ਵਾਸਤੇ
ਹਾਂਜੀ,
ਤੇ ਇੱਕ
ਬੀ
ਡੀਜ਼ਲ
ਅਚਾਰ ਤੇ ਤੂੜੀ ਤੇ ਬੀ ਖਾਦ
ਤੇ ਡੀਜ਼ਲ ਚਾਹੀਦਾ।
ਹਾਂ ਹਾਂ,
ਤੇ ਤੇਲ, ਜਿਹੜੀਆਂ ਜ਼ਮੀਨਾਂ ਖਰਾਬ ਹੋਈਆਂ ਉਹਨਾਂ ਵਾਸਤੇ ਚਾਹੀਦਾ।
ਉਹ ਕਦੋਂ ਤੁਹਾਨੂੰ ਚਾਹੀਦਾ, ਕਦੋਂ?
ਜਿੱਧਰ ਪਾਣੀ ਲੈ ਗਿਆ ਜੀ।
ਜਦੋਂ ਪਾਣੀ ਲੈ ਉਦੋਂ ਸਾਨੂੰ।
ਜਦੋਂ ਪਾਣੀ ਲੱਥ ਗਿਆ ਜੀ। ਅਚਾਰ ਵੀ ਉਦੋਂ ਚਾਹੀਦਾ ਜਦੋਂ ਪਾਣੀ ਲੱਥ ਗਿਆ ਜੀ।
ਹਾਂ ਜਾ, ਮੈਂ ਸਾਰਿਆਂ ਨੂੰ ਅੱਜ ਦੱਸਣਾ ਚਾਹੁੰਦਾ, ਸੁਣ ਲਓ ਬਾਈ ਜੀ, ਗੱਲ ਸੁਣ ਲਓ।
ਹਾਂਜੀ ਹਾਂਜੀ
ਹੀਰੋ ਸਾਹਿਬ ਨੂੰ ਮੈਂ ਮੇਰੇ ਨਾਲ ਲੈ ਕੇ ਆਇਆ।
ਹਾਂਜੀ।
ਜਦੋਂ ਪਾਣੀ ਲੱਦ ਗਿਆ, ਤੁਸੀਂ ਹੀਰੋ ਸਾਹਿਬ ਨੂੰ ਕੰਟੈਕਟ ਕਰ ਲਿਓ ਤੇ ਮੈਂ ਅਚਾਰ ਵੀ ਭੇਜੂੰਗਾ, ਤੂੜੀ ਵੀ ਭੇਜੂੰਗਾ, ਮੈਂ ਡੀਜ਼ਲ ਵੀ ਭੇਜੂੰਗਾ ਤੇ ਇੱਕ ਆਪਾਂ ਨੇੜੇ ਤੇੜੇ ਦੇ ਟਰੈਕਟਰ ਵੀ ਨਾਲ ਦੂਜੇ ਹਲਕਿਆਂ ਦੇ ਅਸੀਂ ਮੰਗਾ ਲਾਂਗੇ ਤੁਹਾਡੀ ਮਦਦ ਕਰਨ ਵਾਸਤੇ। ਤੇ ਜੇ ਉਹਦੇ ਬਾਅਦ ਤੁਹਾਨੂੰ ਬੀ ਵੀ ਭੇਜ ਦੂੰਗਾ ਮੈਂ, ਹੈਂ।
ਠੀਕ ਹੈ ਜੀ।
ਪਰ ਮੈਨੂੰ ਦੱਸ ਦਿਓ ਪਹਿਲੇ ਕਿ ਕਦੋਂ।
ਠੀਕ ਹੈ ਜੀ।
ਮੈਨੂੰ ਲੱਗਦਾ ਹਲੇ ਮਹੀਨਾ ਲੱਗੂਗਾ
ਹਾਂ, ਲੱਗ ਜਾ ਮਹੀਨਾ ਲੱਗ ਜਾਣਾ।
15 ਮਹੀਨੇ
ਹੈ।
ਹਾਂਜੀ, ਲੱਗ ਜਾਣੇ।
ਚਾਰਾ ਤਾਂ ਹੁਣ 10 ਦਿਨਾਂ ਬਾਅਦ ਚਾਹੀਦਾ ਜੀ, ਪਾਣੀ ਲੈ ਕੇ ਚਾਰਾ ਤਾਂ 10 ਦਿਨਾਂ ਬਾਅਦ ਸ਼ੁਰੂ
ਚਾਰ ਹਾਂ।
ਤੁਸੀਂ ਮੈਨੂੰ ਲਿਸਟ ਦੇ ਦਿਓ, ਮੈਨੂੰ ਦੱਸ ਦਿਓ ਟੈਲੀਫੋਨ ਤੇ ਕਦੋਂ ਚਾਹੀਦਾ, ਮੈਂ ਟਰੱਕ ਭੇਜ ਦੂੰ ਉੱਥੇ।
ਅਸੀਂ ਸ਼ੁਰੂ ਕਰਵਾ ਦਿਆਂਗੇ ਜੀ। ਠੀਕ ਹੈ ਪ੍ਰਧਾਨ ਜੀ, ਠੀਕ ਹੈ ਪ੍ਰਧਾਨ ਜੀ।
ਇੱਕ ਨਾ ਜੀ ਬੇਨਤੀ, ਉਹ ਸਾਡਾ ਗੁਰਦੁਆਰਾ ਸੀ ਪਿੰਡ ਦਾ ਤੇ ਰਾਈਸਪੁਰਾ ਦੇ ਵਿੱਚ ਆ ਗੁਰਦੁਆਰਾ ਪਾਣੀ 'ਚ,
ਤਾਂ ਰਾਜਸਪੁਰਾ ਵਿੱਚ ਹੈ ਜੀ।
ਹਾਂ ਹਾਂ,
ਉਹਦਾ ਬਰਾਂਡਾ ਜਾ ਪਿਆ ਇੱਕ ਚਾਰ
ਉਹ ਅਸੀਂ ਕੀ ਕਰਨਾ, ਤੁਸੀਂ ਦੱਸ ਦਿਓ ਹੀਰੋ ਸਾਹਿਬ ਨੂੰ, ਮੈਂ ਐਸੀ ਗੁਰੂ ਘਰ ਅਸੀਂ ਤੋਂ ਕਰਾ ਦੂੰਗਾ ਮੈਂ ਤੁਹਾਡਾ। ਠੀਕ ਹੋਰ ਕੋਈ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਦੇਖੋ ਬਹੁਤ ਵੱਡਾ ਨੁਕਸਾਨ ਹੋਇਆ।
ਠੀਕ ਹੈ ਜੀ, ਠੀਕ।
ਆਹ ਤੁਹਾਨੂੰ ਤੁਸੀਂ ਜਿਹੜੇ ਤੁਸੀਂ ਐਡਾ ਝੱਲ ਗਏ ਹੋ ਤੇ ਬਹੁਤ ਆਪਣੀ ਕੌਮ ਨੇ ਹੀ ਸਾਰੀ ਮਦਦ ਕੀਤੀ ਹੈ। ਤੋ ਇਸ ਕਰਕੇ ਮੈਂ ਹੁਣੀ ਜਥੇਦਾਰ ਜੀ ਨਾਲ ਗੱਲ ਕਰ ਰਿਹਾ ਸੀ, ਜਦੋਂ ਪਾਣੀ ਥੱਲੇ ਆਇਆ ਮੈਂ ਹੀਰੋ ਸਾਹਿਬ ਨੂੰ ਕਹਿੰਦਾ, ਤੁਸੀਂ ਹੀਰੋ ਸਾਹਿਬ ਦੱਸ ਦਿਓ, ਅਸੀਂ ਡੀਜ਼ਲ ਵੀ ਸੇਵਾ ਕਰਾਂਗੇ, ਟਰੈਕਟਰਾਂ ਦੀ ਵੀ ਸੇਵਾ ਕਰਾਂਗੇ, ਅਸੀਂ ਬੀ ਵੀ ਭੇਜਾਂਗੇ ਕਣਕ ਦਾ ਤੇ ਤੁਹਾਨੂੰ ਚਾਰਾ ਵੀ ਦੇਵਾਂਗੇ, ਤੂੜੀ ਵੀ ਭੇਜਾਂਗੇ ਤੇ ਡਾਕਟਰਾਂ ਦੀ ਟੀਮ ਵੀ ਭੇਜੂੰਗਾ ਮੈਂ ਇੱਥੇ। ਜੇ ਪਹਿਲੇ ਚਾਹੀਦੀ ਮੈਂ ਪਹਿਲੇ ਭੇਜ ਸਕਦਾ ਡਾਕਟਰਾਂ ਦੀ ਟੀਮ।
ਨਹੀਂ, ਇੱਥੇ ਡਾਕਟਰ ਟੀਮ ਇੱਕ ਲੱਗਿਆ ਹੋਇਆ, ਕੈਂਪ ਲੱਗਿਆ ਹੋਇਆ ਜੀ ਪਹਿਲਾਂ ਵੀ।
ਸਰ ਹੈਗੀ ਆ। ਇੱਕ ਡੀ ਫੋਰ ਜਿਹੜਾ ਆਪਣਾ ਮੱਛਰ ਵਾਲੀ ਮਸ਼ੀਨਾਂ ਵੀ ਮੈਂ ਉਹ ਮੈਂ ਭੇਜ ਦੇਣਾ ਜਲਦੀ।
ਡੀ ਫੌਗ ਦੀਆਂ ਮਸ਼ੀਨਾਂ ਚਾਹੀਦੀਆਂ ਸਰ, ਮੱਛਰ ਤੋਂ ਜੀ।
ਸੋ ਜਦੋਂ ਪਾਣੀ ਥੱਲੇ ਆ ਗਿਆ ਮੈਨੂੰ ਹੀਰੋ ਸਾਹਿਬ ਦੱਸ ਦਿਓ, ਮੈਂ ਵੀ ਉਸ ਟਾਈਮ ਗੇੜਾ ਮਾਰੂ।